NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ। ਕਾਲ seven eight three seven zero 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 six six.
ਬਾਜ ਬਾਜ।
ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਬਾਜ ਬਾਜ ਜੀ। ਅਬ ਹਾਂਜੀ।
ਸਭ ਤੋਂ ਪਹਿਲਾਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਧੰਨਵਾਦ। ਸੋ ਮੈਂ ਰਜਿੰਦਰ ਕੁਮਾਰ ਬਿੱਲਾ, ਪਾਵਰਕੋਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਨਵਾਂ ਸ਼ਹਿਰ ਦਾ ਮੁੱਖ ਕਨਵੀਨਰ। ਸੋ ਅੱਜ ਅਸੀਂ ਇੱਕ ਰੋਸ ਧਰਨਾ, ਸਾਡੀ ਤਿੰਨ ਦਿਨ ਤੋਂ ਹੜਤਾਲ ਚੱਲ ਰਹੀ ਆ। ਸਾਡੀ ਸਰਕਲ ਦੇ ਵਿੱਚ ਠੇਕੇਦਾਰ ਇੰਦਰਜੀਤ ਬਜਾਜ ਐਸੋਸੀਏਸ਼ਨ ਜਲੰਧਰ ਦਾ ਜਿਹੜਾ ਠੇਕਾ ਚੱਲ ਰਿਹਾ ਬਿਜਲੀ ਬੋਰਡ ਦੇ ਵਿੱਚ, ਉਸ ਵੱਲੋਂ ਇੱਕ ਸਾਡੀ ਛੁੱਟੀ ਦਾ ਜਾਂ ਧਰਨੇ ਦੀ ਰੱਖ ਲਓ ਜਾਂ ਕੋਈ ਸਾਡਾ ਮੁਲਾਜ਼ਮ ਸਾਥੀ ਛੁੱਟੀ ਕਰ ਦਿੱਤਾ, ਉਹਦਾ ਬਾਰਾਂ ਸੌ ਰੁਪਏ ਕੱਟਦਾ ਇੱਕ ਦਿਨ ਦਾ, ਜੋ ਕਿ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ ਕੱਟੀਆਂ ਗਈਆਂ ਜਿਹੜੀਆਂ ਸਾਡੀਆਂ ਤਨਖਾਹਾਂ ਨੂੰ ਜਾਰੀ ਕਰਵਾਉਣ ਦੇ ਲਈ ਇਹ ਧਰਨਾ ਲੱਗਾ ਆ। ਤੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਆ ਪੱਕੇ ਹੋਣ ਲਈ ਪੰਜਾਬ ਸਰਕਾਰ ਨਾਲ, ਪਰ ਪੰਜਾਬ ਸਰਕਾਰ ਨਾਲ ਲੜਨ ਤੋਂ ਪਹਿਲਾਂ ਆ ਜਿਹੜੇ ਠੇਕੇਦਾਰ ਆ, ਜਿਹੜੀ ਮੈਨੇਜਮੈਂਟ ਆ ਬਿਜਲੀ ਬੋਰਡ ਦੀ, ਉਹ ਬਹੁਤ ਹੀ ਘਟੀਆ ਤਰੀਕੇ ਦੇ ਉੱਤੇ ਉਤਰ ਗਈ ਆ। ਸੋ ਅਸੀਂ ਐਲਾਨ ਕੀਤਾ, ਜੇ ਸ਼ਾਮ ਤੱਕ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਕੱਲ ਨੂੰ ਅਸੀਂ ਚੰਡੀਗੜ੍ਹ ਚੌਂਕ ਨਵਾਂ ਸ਼ਹਿਰ ਦਾ ਜਿਹੜਾ ਘਿਰਾਓ ਆ ਵੱਡੇ ਲੈਵਲ ਤੇ ਕਰਾਂਗੇ, ਜਿਹਦੀ ਜ਼ਿੰਮੇਵਾਰੀ ਬਿਜਲੀ ਬੋਰਡ ਦੀ ਮੈਨੇਜਮੈਂਟ ਅਤੇ ਪ੍ਰਸ਼ਾਸਨ ਦੀ ਹੋਵੇਗੀ। ਇਹ ਐਲਾਨ ਸਾਨੂੰ ਇੱਕ ਦੁਖੀ ਹਿਰਦੇ ਨਾਲ ਕਰਨਾ ਪਿਆ। ਸਾਡੀ ਸੁਣਵਾਈ ਨਹੀਂ ਹੋਈ ਮੰਗਾਂ ਸਾਡੀਆਂ ਨੂੰ ਲੈ ਕੇ। ਅੱਜ ਸ਼ਾਮ ਤੱਕ ਜੇ ਕੋਈ ਅਪਡੇਟ ਨਹੀਂ ਆਉਂਦੀ ਤਾਂ ਕੱਲ ਨੂੰ ਅਸੀਂ ਨਵਾਂਸ਼ਹਿਰ ਚੰਡੀਗੜ੍ਹ ਚੌਂਕ ਦਾ ਘਿਰਾਓ ਕਰਾਂਗੇ। ਜਿੰਨੀਆਂ ਵੀ ਸਾਡੀਆਂ ਲੋਕਲ ਜਥੇਬੰਦੀਆਂ ਆ, ਜਿੰਨੇ ਵੀ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਸਾਥੀ ਆਵਾਜ਼ ਸੁਣਦੇ ਆ ਮੇਰੀ, ਮੈਂ ਉਹਨਾਂ ਅੱਗੇ ਇਹੀ ਬੇਨਤੀ ਕਰਦਾ, ਨਵੇਂ ਸ਼ਹਿਰ ਦੀ ਜਨਤਾ ਦੇ ਅੱਗੇ ਬੇਨਤੀ ਕਰਦਾ ਕਿ ਅਸੀਂ ਲੱਗ ਰਹੇ ਧਰਨੇ ਦਾ ਬੜਾ ਅਫਸੋਸ ਆ, ਕਿਉਂਕਿ ਅਸੀਂ ਖੱਜਲ ਖਵਾਰੀ ਨਹੀਂ ਕਰਨਾ ਚਾਹੁੰਦੇ ਆਪਣੇ ਆਮ ਪਬਲਿਕ ਦੀ, ਕਿਉਂਕਿ ਇਹ ਸਾਡੇ ਭੈਣਾਂ ਭਾਈ ਆ। ਪਰ ਇਹੋ ਜਿਹੀਆਂ ਸਰਕਾਰਾਂ, ਇਹੋ ਜਿਹੀ ਮੈਨੇਜਮੈਂਟ ਨੇ ਮਜਬੂਰ ਕਰ ਦਿੱਤਾ। ਅਗਰ ਕੱਲ ਨੂੰ ਕਿਸੇ ਨੂੰ ਵੀ ਪਬਲਿਕ ਨੂੰ ਤੰਗੀ ਪਰੇਸ਼ਾਨੀ ਆਂਦੀ, ਉਹਦੇ ਲਈ ਅਸੀਂ ਖੇਮਾ ਦੇ ਜਾ ਚੁੱਕੇ ਹਾਂ। ਸੋ ਕੱਲ ਨੂੰ ਬਿਜਲੀ ਬੋਰਡ ਦੇ ਵਿੱਚ ਪਾਵਰਕੌਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਨਵਾਂ ਸ਼ਹਿਰ ਦੇ ਬੈਨਰ ਹੇਠ ਅਸੀਂ ਜਿਹੜਾ ਇੱਕ ਵੱਡਾ ਇਕੱਠ ਕਰਾਂਗੇ, ਜੇ ਸਾਡੀਆਂ ਸ਼ਾਮ ਤੱਕ ਮੰਗਾਂ ਦਾ ਹੱਲ ਨਾ ਹੋਇਆ। ਔਰ ਸਾਰੇ ਵੀਰਾਂ ਦਾ, ਪੱਤਰਕਾਰ ਭਾਈਚਾਰੇ ਦਾ ਤਹਿ ਦਿਲੋਂ ਧੰਨਵਾਦ ਕਿ ਸਾਡੀ ਆਵਾਜ਼ ਨੂੰ ਵੱਖ-ਵੱਖ ਮਾਧਿਅਮ ਰਾਹੀਂ ਪੰਜਾਬ ਸਰਕਾਰ ਦੇ ਕੰਨਾਂ ਦੇ ਵਿੱਚ ਪਾ ਰਹੇ ਆ।
ਲਾਓ।
ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ ਜੀ, ਉੱਥੇ ਜਾ
ਮੰਮਾ, ਦਾਦਾ ਜੀ, ਮੰਮਾ, ਦਾਦਾ ਜੀ।
ਵੀ ਮਹਿੰਦੀ ਕਿਉਂ ਲਾਉਂਦੇ?
ਕਰਵਾ ਚੌਥ ਦੇ ਤਿਉਹਾਰ ਤਿਉਹਾਰ ਤੇ ਸੁਹਾਗਣਾ ਦੀ ਤਾਂ ਦੱਸ ਨਾ, ਇੱਦਾਂ ਦੱਸ, ਇੱਦਾਂ ਦੱਸ।
ਹਾਂਜੀ।
ਤੂੰ ਦੱਸ ਦੇ ਭਾਬੀ।
ਕੀ ਨਾਮ ਤੁਹਾਡਾ? ਰਿਤਿਕਾ। ਰਿਤਿਕਾ, ਰਿਤਿਕਾ ਮਹਿੰਦੀ ਲਵਾਓ, ਬਹੁਤ ਸੋਹਣੀ ਮਹਿੰਦੀ ਲਵਾਉਂਦੇ ਆ। ਸੁਹਾਗਣਾ ਵਾਸਤੇ, ਹਾਂਜੀ, ਸਾਰਿਆਂ ਦੇ ਲਾਉਂਦੇ ਆ, ਤਿਆਰ ਵੀ ਕਰਦੇ ਆ। ਕੁੜੀ ਬਹੁਤ ਸੋਹਣਾ ਕੰਮ ਕਰਦੀ ਆ। ਬਾਕੀ ਸਾਡੇ ਦੁਕਾਨ ਆ, ਦੇਖ ਲਓ, ਸਮਾਨ ਆ ਜੋ ਵੀ ਆ ਕਰਨਾ ਆ, ਲੈਣਾ ਆ, ਲੈ ਸਕਦੇ ਹੋ।
ਅਸੀਂ ਆਪ ਗੜਵੀਆਂ ਛਾਣੀ ਤਿਆਰ।
ਠੀਕ ਹੈ, ਓਕੇ।
ਲੱਗਦਾ।
ਇਹਦੇ ਬਾਰੇ ਕੋਈ ਕਹਿਣਾ ਚਾਹੁੰਦੇ?
ਕਰਵਾ ਚੌਥ ਦੀਆਂ ਬਹੁਤ ਬਹੁਤ ਮੁਬਾਰਕਾਂ। ਅਗਰ ਜੇ ਕਿਸੇ ਨੇ ਮਹਿੰਦੀ ਲਾਉਣੀ ਆ ਤਾਂ ਜ਼ਰੂਰ ਵਿਜ਼ਿਟ ਕਰਿਓ।
ਠੀਕ।
ਘਾਹ ਮੰਡੀ, ਨੀਅਰ ਸ਼ਿਵ ਮੰਦਰ, ਮਹਿਰਾ ਹੇਅਰ ਐਂਡ ਮੇਕਅਪ ਸਟੂਡੀਓ।
ਆ ਵੀ ਵਧੀਆ ਸਹੀ ਆ। ਆ ਆ ਇੱਥੇ ਸੋਹਣਾ ਪਾਓ। ਇੱਥੇ ਮੇਰਾ ਨਾਮ ਲਿਖ ਦਿਓ। ਇੱਥੇ ਨਾਮ ਲਿਖ ਦਿਓ। ਮੋਨਾ, ਮੋਨਾ ਲਿਖ ਦਿਓ। ਨਹੀਂ ਨਹੀਂ, ਅਰੁਣ ਦੇ ਨਾਮ ਲਿਖ ਦਿਓ। ਲੈ ਮੋਨਾ ਹੀ ਲਿਖਣਾ, ਅਰੁਣ ਲਿਖਿਆ ਨਾ ਅੱਗੇ, ਮੋਨਾ ਲਿਖ ਦੋ ਨਾ। ਹੁਣ ਛੋਟਾ ਕਰੋ ਥੋੜਾ। ਚਲੋ, ਇਹ ਵੀ ਠੀਕ ਹੈ।
ਵਰੁਣ ਮੋਨਾ ਵੀ ਦਾ।
ਠੀਕ ਆ, ਠੀਕ ਆ, ਮਹਿੰਦੀ ਦਾ ਫਿਰ ਠੀਕ ਹੈ, ਪੂਰਾ ਪ੍ਰੋਪਰ ਨਾਮ ਆਇਆ ਕਿ ਨਹੀਂ?
ਇਹ ਨਹੀਂ ਪਤਾ ਉੜਦਾ ਉੜਦਾ ਠੀਕ ਨਹੀਂ ਲੱਗਦਾ। ਚਲੋ ਕੋਈ ਸਹੀ ਟਾਈਮ ਤੇ ਮੰਮਾ ਨੇ ਮੈਟ ਲਵਾ ਲਿਆ।
ਉਸ ਦਿਨ ਜਿਸ ਦਿਨ ਆਈ ਸੀ, ਉਸ ਦਿਨ ਲੱਗਦੇ ਪਏ ਸੀ।
ਕੀ ਨਾਮ ਲਿਖਿਆ? ਛੋਟਾ ਕਰਕੇ ਲਿਖਿਓ, ਛੋਟਾ। ਚਲੋ ਇੱਦਾਂ ਲਿਖੋ, ਆਰ ਓ ਐਚ ਚਾਰ ਲਿਖ ਦਿਓ। ਵੈਸੇ ਰਮਨ।
ਹਾਂਜੀ, ਆਪਣਾ ਕੀ ਨਾਮ ਜੀ ਆਪਣਾ?
ਮੇਰਾ ਨਾਮ ਅੰਜਲੀ ਕੌਸ਼ਲ ਹੈ।
ਅਹ ਜਿਹੜਾ ਕਰਵਾ ਚੌਥ ਦਾ ਵਰਤ ਅੱਜ ਬੜੀ ਧੂਮ-ਧਾਮ ਦੇ ਨਾਲ ਜਿਹੜਾ ਅਹ ਸੁਹਾਗਣਾਂ ਦੇ ਵੱਲੋਂ ਰੱਖਿਆ ਜਾ ਰਿਹਾ, ਇਹ ਕਿਉਂ ਮਨਾਇਆ ਜਾਂਦਾ ਜੀ?
ਇਹ ਸੁਹਾ ਆਪਣੇ ਸੁਹਾਗ ਦੀ ਅਸੀਂ ਲੰਬੀ ਆਯੂ ਲਈ ਕਰਦੇ ਹਾਂ ਵਰਤ ਅਸੀਂ ਸਾਰੇ, ਉਹਨਾਂ ਦੀ ਸਿਹਤ ਲਈ, ਸੁੱਖ ਸਮਰਿੱਧੀ ਲਈ, ਸਾਰਾ ਕੁਛ ਉਹਨਾਂ ਦੀ ਲੰਬੀ ਆਯੂ ਲਈ ਹੀ ਹੁੰਦਾ ਜ਼ਿਆਦਾਤਰ ਤਾਂ।
ਅਹ
ਬਾਕੀ ਜਿੱਦਾਂ ਸੀਗਾ ਕਿ ਹਾਂ, ਪਿਆਰ ਦਾ ਪ੍ਰਤੀਕ ਹੈ।
ਪਿਆਰ ਦਾ ਪ੍ਰਤੀਕ।
ਮਤਲਬ ਇਹ- ਇਹਦੇ ਵਿੱਚ ਜਿਹੜੇ ਜੈਂਟਸ ਹੈ ਉਹਨਾਂ ਨੂੰ ਨਹੀਂ ਰੱਖਣਾ ਚਾਹੀਦਾ? ਤੁਹਾਡਾ ਕੀ ਕਹਿਣਾ ਹੈ ਇਹਦੇ ਵਿੱਚ?
ਜਿਹੜੇ ਕਈ ਬਲੀਵ ਕਰਦੇ ਆ, ਜਿਹੜੇ ਆਪਣੀ ਵਾਈਫ ਦੇ ਨਾਲ ਪੂਰਾ ਐਗਰੀ ਕਰਦੇ ਆ, ਉਹ ਤਾਂ ਚਲੋ ਰੱਖ ਸਕਦੇ, ਰੱਖਦੇ ਨੇ ਪ੍ਰੋਪਰ। ਜਿਹਨਾਂ ਦੀ ਲਵ ਮੈਰਿਜ ਹੈ, ਜਿਸ ਤਰ੍ਹਾਂ ਹੈਗੇ ਕਿ ਹਾਂ ਕਿ ਅਸੀਂ ਰੱਖਣਾ ਹੀ ਰੱਖਣਾ ਆ। ਪਰ ਕਈ ਜਿੱਦਾਂ ਨਹੀਂ ਕਰਦੇ, ਕਹਿੰਦੇ ਕਿ ਆਪਣੇ ਜਿੱਦਾਂ ਫੈਮਿਲੀ ਨੂੰ ਦੇਖ ਕੇ ਥੋੜ੍ਹਾ ਜਿਹਾ ਉਹ ਹੋ ਜਾਂਦੇ, ਪਿੱਛੇ ਹਟ ਜਾਂਦੇ ਕਿ ਨਹੀਂ, ਚੰਗਾ ਨਹੀਂ ਲੱਗਣਾ, ਕਿ ਬੜੇ ਬਜ਼ੁਰਗ ਕੀ ਕਹਿਣਗੇ।
ਵੈਸੇ ਤੁਸੀਂ ਤੁਸੀਂ ਚਾਹੁੰਦੇ ਹੋ ਕਿ ਰੱਖਣਾ ਚਾਹੀਦਾ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਚਾਹੁੰਦੀ ਕਿ ਰੱਖਣ।
ਰੱਖਣਾ ਚਾਹੀਦਾ ਹੈ।
ਹਾਂਜੀ।
ਠੀਕ ਹੈ, thank you.
Monika.
ਹਾਂਜੀ।
ਤੇ ਕਰਵਾ ਚੌਥ ਦਾ ਵਰਤ ਇਸ ਲਈ ਪ੍ਰਸਿੱਧ ਹੈ ਕਿਉਂਕਿ ਇਹਦੇ ਵਿੱਚ ਲ- ਲੜਕੀਆਂ ਆਪਣੇ ਹਸਬੈਂਡ ਲਈ ਵਰਤ ਰੱਖਦੀਆਂ ਆ, ਲੰਬੀ ਆਯੂ ਲਈ, ਲੰਬੀ ਉਮਰ ਲਈ ਰੱਖਦੀਆਂ ਆ, ਤੇ ਇਹ ਰੱਖਣਾ ਵੀ ਚਾਹੀਦਾ, ਹਸਬੈਂਡ ਨੂੰ ਵੀ ਰੱਖਣਾ ਚਾਹੀਦਾ।
ਲੰਬੀ ਉਮਰ ਦੇ ਲਈ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਸ ਅਸਥਾਨ ਤੇ ਪੰਜਵੇਂ ਗੁਰਮਤਿ ਸਮਾਗਮ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਨਮਾਨਯੋਗ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਦਰ ਘਰ ਦੇ ਕੀਰਤਨੀਏ, ਜਿਨ੍ਹਾਂ ਬਹੁਤ ਲੰਬੇਰਾ ਸਮਾਂ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਦਰ ਤੇ ਸੇਵਾ ਕੀਤੀ, ਅੰਮ੍ਰਿਤ ਗੁਰਬਾਣੀ ਕੀਰਤਨ ਆਪ ਜੀ ਨੂੰ ਸਰਵਣ ਕਰਾ ਰਹੇ ਸਨ।
ਭਾਈ ਸਾਹਿਬ ਜੀ ਜਿਵੇਂ ਦੱਸ ਰਹੇ ਸਨ, ਇਹ ਸਮਾਗਮ ਸਰਦਾਰ ਸਤਨਾਮ ਸਿੰਘ ਜੀ ਪਾਬਲਾ, ਉਹਨਾਂ ਦੇ ਭਰਾਤਾ ਜੋ ਇੱਥੇ ਰਹਿੰਦੇ ਨੇ ਸਰਦਾਰ ਹਰਭਜਨ ਸਿੰਘ ਜੀ, ਔਰ ਸਮੁੱਚਾ ਨਗਰ ਹੀ ਸਾਡੇ ਇਸ ਵਾਰੇ ਸਨਮਾਨਯੋਗ ਭੈਣ ਜੀ ਬਲਬੀਰ ਕੌਰ, ਭਾਈ ਸਾਹਿਬ ਜੀ ਦਾ ਭੁਜੰਗੀ ਸਿੰਘ ਬੇਟਾ ਮਨਪ੍ਰੀਤ ਸਿੰਘ, ਇਸ ਗੁਰਮਤਿ ਦੀਵਾਨ ਦੀ ਔਰ ਗੁਰੂ ਰਾਮਦਾਸ ਜੀ ਦੇ ਲੰਗਰ ਵਿੱਚ ਗੁਰਪੁਰਬ ਦੀ ਹਾਜ਼ਰੀ ਭਰਨ ਆਏ ਨੇ। ਭਾਈ ਸਾਹਿਬ ਜੀ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਜੀ ਨੂੰ ਸਰਵਣ ਕਰਾਇਆ ਹੈ। ਸਾਡੇ ਅਤੀ ਸਨਮਾਨਯੋਗ ਭਾਈ ਮੰਗਲ ਸਿੰਘ ਜੀ, ਸਮੂਹ ਪਰਿਵਾਰ ਉਹਨਾਂ ਦੇ ਭਰਾਤਾ, ਆਪ ਸਮੂਹ ਸੰਗਤ ਵਿੱਚ ਹਾਜ਼ਰ ਹੋ। ਸਾਧ ਸੰਗਤ ਜੀ, ਭਾਈ ਸਾਹਿਬ ਨੇ ਜੋ ਅੰਮ੍ਰਿਤ ਬਚਨ ਪੜ੍ਹ ਕੇ ਗਏ, ਸਿਰਫ ਥੋੜੇ ਜਿਹੇ ਅੱਖਰੀ ਅਰਥ, ਹਰਟ ਪੀ ਤੂੰ ਤੂੰ ਕਰੈ, ਬੋਲੇ ਭਲੀ ਬਾਣ, ਸਾਹਿਬ ਸਦਾ ਹਦੂਰ ਹੈ, ਕਿਆ ਉੱਚੀ ਕਰੈ ਪੁਕਾਰ। ਆਪ ਨੂੰ ਪਤਾ ਹੋਣਾ ਵੀ ਜੇ ਫਤਿਹ ਨਹੀਂ ਬੁਲਾਈ, ਆਪਣੇ ਪਿੰਡਾਂ 'ਚ ਪਹਿਲਾਂ ਹਲਟ ਚੱਲਦੇ ਹੁੰਦੇ ਸਨ। ਭਾਈ ਸਾਹਿਬ ਨੇ ਪੜ੍ਹਿਆ, ਮਾਤਰਾ ਪੂਰੀ ਕਰਨ ਵਾਸਤੇ ਬਿਲਕੁਲ ਇਸ ਤਰ੍ਹਾਂ ਹੋ ਸਕਦਾ ਹੈ, ਹਰਟ ਪੀ ਤੂੰ ਤੂੰ ਕਰ। ਉਹ ਜਦੋਂ ਹਰਟ ਚੱਲਦਾ ਸੀ ਤੇ ਉਹਦੇ ਵਿੱਚੋਂ ਇੱਕ ਆਵਾਜ਼ ਆਉਂਦੀ ਸੀ, ਕੁੱਤਾ ਜਿਹਨੂੰ ਕਹਿੰਦੇ ਟਿਕ ਟਿਕ ਦੀ ਆਵਾਜ਼। ਜੇ ਧਿਆਨ ਨਾਲ ਸੁਣੋ ਤੇ ਇੰਜ ਲੱਗਦਾ ਸੀ ਜਿਵੇਂ ਉਹ ਤੂੰ ਤੂੰ ਬੋਲਦਾ ਹੋਵੇ। ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ ਨੇ ਕਿ ਜੇਕਰ ਬੰਦਾ ਅੰਦਰੋਂ ਰੱਬ ਨੂੰ ਨਹੀਂ ਪੁਕਾਰਦਾ, ਸਿਰਫ ਮੂੰਹ ਤੋਂ ਤੂੰ ਤੂੰ ਕਹੀ ਜਾਂਦਾ ਹੈ ਤੇ ਅੰਦਰ ਮੈਂ ਨੂੰ ਲੈ ਕੇ ਬੈਠਾ ਹੈ, ਕਹਿਣ ਲੱਗੇ ਤੂੰ ਤੂੰ ਤਾਂ ਹਰਟ ਵੀ ਬੋਲਦਾ ਪਿਆ, ਉਹ ਕਿਹੜਾ ਬ੍ਰਹਮ ਗਿਆਨੀ ਹੋ ਗਿਆ। ਕਿਉਂਕਿ ਅਸੀਂ ਸੁਣਿਆ ਹੈ ਹਰਟ ਵੀ ਤੂੰ ਤੂੰ ਕਰੈ, ਉੱਚੀ ਕਰੈ ਪੁਕਾਰ, ਬੋਲੇ ਭਲੀ ਬਾਣ। ਬਾਣ ਦਾ ਅਰਥ ਮਿੱਠੇ ਬੋਲ ਬੋਲਦਾ ਪਿਆ ਹੈ, ਪਰ ਸਾਹਿਬ ਸਦਾ ਹਜ਼ੂਰ ਹੈ। ਤੂੰ ਇੰਨਾ ਉੱਚਾ ਬੋਲਣਾ ਪਿਆ, ਵਾਹਿਗੁਰੂ ਤਾਂ ਹਾਜ਼ਰ ਨਾਜ਼ਰ ਹੈ, ਕਿਆ ਉੱਚੀ ਕਰੈ ਪੁਕਾਰ। ਕੀ ਲੋੜ ਹੈ ਉੱਚੀ ਬੋਲਣ ਦੀ, ਕਿਉਂਕਿ ਤੂੰ ਆਪਣੇ ਗਿਰਵਾਨ ਵਿੱਚ ਝਾਤੀ ਮਾਰ। ਉਦਾਹਰਨ ਲਈ ਹਰਟ ਥੋੜੀ ਜਿਹੀ ਮੈਂ, ਕਿਉਂਕਿ ਇਸ ਵੇਲੇ ਮੇਰੀ ਇੱਛਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਵਾਲਾ ਦਿਨ ਆ ਰਿਹਾ।
ਤੇ ਮੇਰੀ ਇੱਛਾ, ਮੈਂ ਕੁਝ ਹਜ਼ੂਰ ਦੇ ਬਚਨ ਆਪ ਨਾਲ ਸਾਂਝੇ ਕਰਕੇ ਜਾਣੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਸ਼ਾਇਦ ਆਪ ਨੂੰ ਪਤਾ ਹੀ ਹੋਣਾ, ਇੱਥੇ ਮਹਾਰਾਜ ਜੀ ਦਾ ਸਥਾਨ ਹੈ ਤੁਹਾਡੇ ਨਵਾਂ ਸ਼ਹਿਰ ਗੁਰੂ ਤੇਗ ਬਹਾਦਰ ਸਾਹਿਬ ਦਾ, ਜੋ ਪੁਰਾਣੇ ਇਤਿਹਾਸਾਂ 'ਚ ਮਿਲਿਆ। ਮਹਾਰਾਜ ਆਏ ਇੱਥੇ, ਨੀਵਾਂ ਸੀ ਜੀ, ਸ਼ਾਇਦ ਆਪ ਨੂੰ ਪਤਾ ਹੋਣਾ ਕਿ ਡਾਕਟਰ ਫੌਜਾ ਸਿੰਘ ਨੇ ਕਿਤਾਬ ਲਿਖੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਤਰਾਵਾਂ ਤੇ। ਇੱਥੋਂ ਦੀ ਸੰਗਤ ਨੇ ਕਿਹਾ, ਮਹਾਰਾਜ ਇਹ ਨੀਵਾਂ ਸ਼ਹਿਰ ਹੈ। ਮਹਾਰਾਜ ਨੇ ਕਿਹਾ, ਨੀਵਾਂ ਸ਼ਹਿਰ ਨਹੀਂ, ਇਹ ਨਵਾਂ ਸ਼ਹਿਰ। ਸ਼ਾਇਦ ਆਪ ਨੂੰ ਪਤਾ ਹੋਣਾ ਹੈ ਨਾ, ਇੱਥੋਂ ਦੇ ਵਸਨੀਕਾਂ ਨੂੰ ਪਤਾ ਹੋਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਇਹ ਬਚਨ ਕਰਕੇ ਗਏ। ਤੇ ਮੇਰੀ ਇੱਛਾ ਸੀ ਮੈਂ ਬੇਨਤੀ ਕਰਾਂ, ਪਰ ਇੱਥੇ ਥੋੜੀ ਜਿਹੀ ਬੇਨਤੀ। ਹੁਣ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਕਹੇ ਤੂੰ ਤੂੰ ਬੋਲ, ਮੈਂ ਨਹੀਂ ਬੋਲਣਾ, ਤੇ ਜਿਹੜਾ ਤੂੰ ਤੂੰ ਬੋਲ ਰਿਹਾ, ਹਰਟ ਸਿਰਫ ਇੱਕ ਉਦਾਹਰਨ ਲਈ ਹੈ। ਹਰਟ ਜਿਹੜਾ ਉਹਦੀ ਆਵਾਜ਼ ਤੂੰ ਤੂੰ ਦੀ ਆਉਂਦੀ ਹੈ, ਪਰ ਉਹਦੇ ਅੰਦਰ ਰਸ ਤੇ ਨਹੀਂ ਨਾ, ਉਹ ਬ੍ਰਹਮ ਗਿਆਨੀ ਤੇ ਨਹੀਂ ਬਣ ਗਿਆ। ਇਹਦਾ ਮਤਲਬ ਇਹ ਵੀ ਗੁਰੂ ਅਮਰਦਾਸ ਕਹਿ ਰਹੇ ਨੇ ਕਿ ਸਿਰਫ ਜ਼ਬਾਨ ਤੋਂ ਰੱਬ ਨੂੰ ਤੂੰ ਤੂੰ ਕਹਿਣ ਨਾਲ ਕੁਝ ਨਹੀਂ ਬਣਨਾ, ਜਿੰਨੀ ਦੇਰ ਤੱਕ ਆਪਣੇ ਮਨ ਤੋਂ ਤੂੰ ਆਪਣਾ ਹੰਕਾਰ ਨਹੀਂ ਜਾਏ।
ਆਵਾਜ਼ ਘੱਟ ਆ ਰਹੀ ਹੈ, ਮਾੜੀ ਆਵਾਜ਼ ਵਧਾਓ। ਕਹਿ ਦਿੰਦੇ ਉਹਨੂੰ, ਪਤਾ ਨਹੀਂ ਗਿਆ ਹੈ।
ਇਹਦਾ ਮਤਲਬ ਇਹ ਹੈ ਤੇ ਵਾਹਿਗੁਰੂ ਤਾਂ ਹਾਜ਼ਰ ਨਾਜ਼ਰ ਹੈ।
ਕਹਿ ਦਿੰਦੇ,
ਜਿਵੇਂ ਅਸੀਂ ਪਾਠ ਕਰਨੇ ਆ, ਬਾਬਾ ਜੀ ਨੇ ਬਾਣੀ ਚ ਕਿਹਾ, ਜਿਹੜੀ ਆਖਰੀ ਪਰਮ ਅਵਸਥਾ ਗੁਰਮੁਖ ਵਿੱਚ ਉਹ ਤੂੰ ਹੈ।
ਕਹਿ ਦਿੰਦੇ।
ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜ਼ੂਨ ਤੁਹਾਡੇ ਪੇਟ ਵਾਸਤੇ। ਦੋ ਤਿੰਨ ਚਾਰ ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, ਵੀਹ ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂ ਸ਼ਹਿਰ, ਅਠਾਨਵੇਂ ਸੱਤ ਤਰਤਾਲੀ ਚੁਰਾਸੀ ਨੌ ਸੌ ਬਾਨਵੇਂ, ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।